ਸਤਿ ਸ਼੍ਰੀ ਅਕਾਲ ਜੀ, ਫਤਿਹ ਕਲੈਕਸ਼ਨ ਤੁਹਾਡਾ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। Fateh collection B L Z ਦੇ ਨਾਮ ਤੇ ਆਪਣਾ YouTube ਤੇ ਚੈਨਲ ਹੈ ਜੀ, ਔਰ ਆਪਣਾ ਪੇਜ ਹੈ ਜੀ ਇੰਸਟਾ ਤੇ ਫਤਿਹ ਕਲੈਕਸ਼ਨ ਦੋ ਹਜ਼ਾਰ ਤੇਈ ਦੇ ਨਾਮ ਤੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਵੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਬੈਲ ਆਈਕਨ ਪ੍ਰੈਸ ਕਰ ਲਓ ਜੀ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਲਈ ਮਤਲਬ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਹਾਂਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਜੀ ਆਪਾਂ ਕਾਟਨ ਦੇ ਸੂਟ। ਇਹ ਆਪਣੇ ਕੋਲੇ ਕਾਫੀ ਜਿਹੜਾ ਹੈਗਾ ਜੀ ਸਟਾਕ ਹੈਗਾ, ਪਰ ਆਪਾਂ ਇੱਕ ਵੀਡੀਓ ਦੇ ਵਿੱਚ ਦੇਖੋ ਇੰਨਾ ਸਟਾਕ ਤਾਂ ਨਹੀਂ ਦਿਖਾਇਆ ਜਾਂਦਾ। ਆਪਾਂ ਥੋੜਾ ਜਿਹਾ ਮਤਲਬ ਥੋੜੇ ਥੋੜੇ ਕਰਕੇ ਸਟਾਕ ਤੁਹਾਨੂੰ ਦਿਖਾਵਾਂਗੇ ਜੀ। ਕੁਝ ਕੁ ਮੇਰੀਆਂ ਭੈਣਾਂ ਦਾ ਕੱਟ ਪੀਸ ਦਾ ਆਂਦਾ ਰਹਿੰਦਾ ਜੀ ਫੋਨ ਕੱਟ ਪੀਸਾਂ ਦੇ ਲਈ, ਤੇ ਕੱਟ ਪੀਸ ਵਾਲੇ ਜੋ ਨਹੀਂ ਆਏ ਜੀ, ਜਦੋਂ ਵੀ ਆਪਣੇ ਕੋਲੇ ਨਵੇਂ ਆਏ ਆਪਾਂ ਇੱਕ ਦਿਨ ਪਹਿਲਾਂ ਵੀਡੀਓ ਪਾ ਕੇ ਤੁਹਾਨੂੰ ਦਿਖਾ ਦੇਵਾਂਗੇ ਜੀ ਵੀ ਜਿਹੜੇ ਆਪਣੇ ਕੋਲ ਕੱਟ ਪੀਸ ਨੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਜ਼ਰੂਰ ਤੁਹਾਡੇ ਤੱਕ ਭੇਜਾਂਗੇ ਜੀ। ਅੱਜ ਦੇ ਜਿਹੜੇ ਸੂਟ ਰਹਿਣ ਵਾਲੇ ਨੇ ਜੀ ਆਪਣੇ ਪਿਓਰ ਕਾਟਨ ਦੇ ਸੂਟ ਰਹਿਣ ਵਾਲੇ ਨੇ ਜੀ। ਸਟੱਫ ਰਹਿਣ ਵਾਲਾ ਜੀ ਪਿਓਰ ਕਾਟਨ, ਔਰ ਕਾਟਨ ਦੀ ਹੀ ਇਹਨਾਂ ਦਾ ਦੁਪੱਟਾ ਰਹਿਣ ਵਾਲਾ ਹੈ ਜੀ। ਸ਼ਰਟ ਤੁਸੀਂ ਦੇਖ ਸਕਦੇ ਹੋ, ਸ਼ਰਟ ਦੀ ਨੈਕਲਾਈਨ ਬਣੀ ਹੋਈ ਹੈ ਜੀ, ਦੇਖੋ ਨੈਕਲਾਈਨ ਬਣੀ ਹੋਈ ਹੈ ਜੀ, ਔਰ ਬਾਕੀ ਸ਼ਰਟ ਪ੍ਰਿੰਟਡ ਹੈ ਜੀ। ਇਹ ਪੱਟੀ ਜਿਹੜੀ ਉਤਾਰ ਕੇ ਤੁਸੀਂ ਆਪਣੀ ਮਤਲਬ ਗਲੇ ਦੇ ਹਿਸਾਬ ਨਾਲ ਲਗਾ ਸਕਦੇ ਹੋ ਉੱਚੀ ਨੀਵੀਂ ਕਰਕੇ। ਜਿਹੜੀ ਇਹਦੇ ਨਾਲ ਬਾਟਮ ਦਾ ਸਟੱਫ ਦਿੱਤਾ ਗਿਆ ਜੀ, ਨਾਲ ਇਹਦਾ ਪਲੇਨ ਬਿਲਕੁਲ ਟੋਨ ਮੈਚ ਕਰਦਾ ਸਟੱਫ ਦਿੱਤਾ ਗਿਆ ਜੀ ਬਾਟਮ ਦਾ, ਔਰ ਨਾਲ ਹੈਗਾ ਜੀ ਇਹਦਾ ਕਾਟਨ ਦਾ ਦੁਪੱਟਾ, ਪਿਓਰ ਮਲਮਲ ਕਾਟਨ ਦਾ ਹੈਗਾ ਜੀ ਦੁਪੱਟਾ, ਪਿਓਰ ਕਾਟਨ ਦਾ ਸੂਟ ਹੈ ਜੀ। ਇਹ ਰੇਟ ਦੇ ਵਿੱਚ ਤੁਹਾਨੂੰ ਮਾਰਕੀਟ ਦੇ ਵਿੱਚ ਕਿਤੋਂ ਵੀ ਸੂਟ ਨਹੀਂ ਮਿਲੇਗਾ ਜਿਹੜੇ ਰੇਟ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਣ ਜਾ ਰਹੇ ਹਾਂ। ਪਿਓਰ ਮਲਮਲ ਕਾਟਨ ਦਾ ਦੁਪੱਟਾ ਹੈ ਜੀ, ਦੁਪੱਟੇ ਦੀ ਲੈਂਥ ਪੂਰੀ ਹੈ, ਲੈਂਥ ਦੁਪੱਟੇ ਦੀ ਪੂਰੀ ਹੈ। ਰੇਟ ਇਹਦਾ ਰਹਿਣ ਵਾਲਾ ਹੈ ਜੀ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਪਿਓਰ ਮਲ ਮਲਮਲ ਕਾਟਨ ਦਾ ਜੀ, ਪਿਓਰ ਦਾ ਦੁਪੱਟਾ ਹੈ, ਪਿਓਰ ਕਾਟਨ ਦੀ ਸ਼ਰਟ ਦਾ ਬੇਸ ਹੈ, ਪਿਓਰ ਕਾਟਨ ਦਾ ਹੀ ਬਾਟਮ ਦਾ ਬੇਸ ਹੈ। ਇਹ ਸੀਗਾ ਜੀ ਆਪਣਾ ਪਹਿਲਾ ਡਿਜ਼ਾਈਨ। ਨੈਕਸਟ ਜਿਹੜਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਹਨਾ ਸੋਲੋ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ ਸੇਮ ਕਲਰ ਦੇ ਵਿੱਚ ਆਏਗਾ। ਇਹ ਆਏਗਾ ਜੀ ਇਹਦਾ ਸ਼ਰਟ ਪੀਸ, ਇਹਦੀ ਵੀ ਨੈਕਲਾਈਨ ਬਣੀ ਹੋਈ ਹੈ ਜੀ ਕੱਲੀ, ਨੀਚੇ ਘੇਰੇ ਦਾ ਕੋਈ ਇਸ਼ੂ ਨਹੀਂ ਹੈ, ਜਿੰਨਾ ਮਰਜ਼ੀ ਘੇਰਾ ਬਣਾ ਲਓ, ਸਾਈਡ ਤੇ ਬਾਜੂ ਦਾ ਕੱਪੜਾ ਆ ਜਾਏਗਾ ਜੀ। ਨਾਲ ਹੈਗੀ ਹੈ ਜੀ ਪਲੇਨ ਕਾਟਨ ਦੀ ਬਾਟਮ, ਔਰ ਨਾਲ ਬਿਲਕੁਲ ਸੇਮ ਹੈਗਾ ਜੀ ਦੁਪੱਟਾ, ਪਿਓਰ ਮਲਮਲ ਕਾਟਨ ਦਾ ਦੁਪੱਟਾ ਹੈ ਜੀ, ਪਿਓਰ ਕਾਟਨ ਦੀ ਸ਼ਰਟ ਦਾ ਬੇਸ ਹੈ, ਪਿਓਰ ਕਾਟਨ ਦੀ ਹੀ ਬਾਟਮ ਹੈ ਜੀ। ਰੇਟ ਹੈਗਾ ਜੀ ਇਹਦਾ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਰੁਪਏ ਦੇ ਵਿੱਚ ਇਹ ਸੂਟ ਬਣ ਕੇ ਰੈਡੀ ਹੋ ਜਾਊਗਾ ਜੀ।
ਜਿਹੜਾ ਇਹਦਾ ਨੈਕਸਟ ਡਿਜ਼ਾਈਨ ਆਪਾਂ ਲੈ ਕੇ ਆਏ ਜੀ, ਬਹੁਤ ਸੋਹਣਾ ਕਲਰ ਹੈ ਜੀ, ਸਕਾਈ ਬਲੂ ਜਿਹਾ ਬੇਸ ਹੈ, ਬਹੁਤ ਪਿਆਰਾ ਕਲਰ ਹੈਗਾ ਜੀ ਇਹਦਾ ਸਕਾਈ ਬਲੂ ਔਰ ਸਟੱਫ ਹੈਗਾ ਪਿਓਰ ਕਾਟਨ। ਇਹਦੀ ਨੈਕ ਲਾਈਨ ਬਣੀ ਹੈ ਜੀ, ਨੈਕ ਦੇ ਉੱਤੇ ਦੋ ਫਲਾਵਰ ਦਿੱਤੇ ਗਏ ਨੇ, ਵਰਕ ਦੇ ਨਾਲ ਦੋ ਫਲਾਵਰ ਦਿੱਤੇ ਗਏ ਨੇ ਜੀ, ਨੈਕ ਬਣੀ ਹੈ ਔਰ ਘੇਰੇ ਦੇ ਉੱਤੇ ਵੀ ਫਲਾਵਰ ਆਏਗਾ ਜੀ, ਵਰਕ ਦੇ ਨਾਲ ਘੇਰੇ ਦੇ ਉੱਤੇ ਵੀ ਫਲਾਵਰ ਆਏਗਾ। ਔਰ ਨਾਲ ਜਿਹੜੀ ਇਹਦੀ ਬਾਟਮ ਆਏਗੀ ਜੀ, ਸੇਮ ਡਿਟੋ ਟੋਨ ਮੈਚ ਕਰਦੀ ਹੈ ਜੀ ਕਲਰ ਦੀ ਸ਼ਰਟ ਦੇ ਨਾਲ। ਬਾਟਮ ਦਾ ਪ੍ਰਿੰਟ ਦੇਖੋ, ਲੀਫ ਪ੍ਰਿੰਟ ਦੀ ਨਾਲ ਬਾਟਮ ਆਏਗੀ। ਔਰ ਜਿਹੜਾ ਇਹਦਾ ਦੁਪੱਟਾ ਹੈ ਜੀ, ਪਿਓਰ ਮਲਮਲ ਕਾਟਨ ਦਾ ਦੁਪੱਟਾ ਹੈ ਜੀ। ਦੁਪੱਟਾ ਬਹੁਤ ਸੋਹਣਾ ਹੈ, ਨਾ ਕੋਈ ਇਹਦੇ ਤੇ ਮਤਲਬ ਐਦਾਂ ਦਾ ਪ੍ਰਿੰਟ ਬਣਿਆ ਕੋਈ ਵੀ, ਨਾ ਹੀ ਇਹਦੇ ਬਾਰਡਰ ਬਣਿਆ ਹੋਇਆ। ਬਹੁਤ ਪਿਆਰਾ ਨਾਲ ਦੁਪੱਟਾ ਹੈ ਜੀ, ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ ਹੈ। ਫੁੱਲ ਲੈਂਥ ਦਾ ਦੁਪੱਟਾ ਜੀ, ਲੈਂਥ ਵਿਡਥ ਦਾ ਕਣੀਓ ਕੋਈ ਇਸ਼ੂ ਨਹੀਂ ਹੈ ਜੀ ਦੁਪੱਟੇ ਦਾ। ਛੋਟਾ ਜਿਹਾ ਦੁਪੱਟਾ ਨਹੀਂ ਹੈ ਜੀ, ਬਹੁਤ ਸੋਹਣੀ ਲੈਂਥ ਦਾ ਦੁਪੱਟਾ ਬਣਿਆ ਹੋਇਆ। ਇਹਦਾ ਰੇਟ ਹੈਗਾ ਜੀ ਸਾਢੇ ਚਾਰ ਸੌ ਰੁਪਇਆ, ਸੇਮ ਰੇਟ ਦੇ ਇਹ ਪੀਸ ਰਹਿਣ ਵਾਲੇ ਨੇ। ਨੈਕਸਟ ਜਿਹੜਾ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਕਲਰ ਹੈ ਜੀ, ਇਹ ਹੈਗਾ ਜੀ ਗਾਜਰੀ, ਗਾਜਰੀ ਦਾ ਸ਼ੇਡ ਹੈ ਜੀ। ਨੈਕ ਲਾਈਨ ਬਣੀ ਹੈ, ਬਾਟਮ ਤੇ ਦੇਖੋ ਵਰਕ ਹੈ ਇਹਦੇ ਨਾਲ। ਇਹਦੀ ਬਾਟਮ ਆਏਗੀ ਜੀ ਲਾਈਨਿੰਗ ਬਾਟਮ ਆਏਗੀ, ਲਾਈਨਾਂ ਜਿਹੀਆਂ ਬਣੀਆਂ ਹੋਈਆਂ ਬਾਟਮ ਦੇ ਉੱਤੇ ਔਰ ਨਾਲ ਪਿਓਰ ਮਲਮਲ ਕਾਟਨ ਦਾ ਆਏਗਾ ਜੀ ਦੁਪੱਟਾ। ਰੇਟ ਰਹੇਗਾ ਜੀ ਇਹਨਾਂ ਦਾ ਸਾਢੇ ਚਾਰ ਸੌ ਰੁਪਏ। ਸਾਢੇ ਚਾਰ ਸੌ ਰੁਪਏ ਦਾ ਰੇਟ ਰਹਿਣ ਵਾਲੇ ਜੀ। ਪਿਓਰ ਕਾਟਨ ਦਾ ਇਹ ਸਟੱਫ ਰਹਿਣ ਵਾਲਾ ਹੈ। ਸਟੱਫ ਨੇੜੇ ਤੋਂ ਪਿਉਰ ਕਾਟਨ ਦਾ ਸਟੱਫ ਹੈ ਜੀ। ਬੇਸ ਤੁਸੀਂ ਦੇਖੋ ਪਿਓਰ ਕਾਟਨ ਹੈ ਜੀ ਔਰ ਬਾਟਮ ਦਾ ਸਟੱਫ ਵੀ ਪਿਓਰ ਕਾਟਨ ਦਾ ਰਹਿਣ ਵਾਲਾ ਹੈ ਜੀ। ਨਾਲ ਬਾਟਮ ਵੀ ਇਹਦੀ ਨਾਲ ਪ੍ਰਿੰਟ ਆਏਗੀ ਔਰ ਦੁਪੱਟਾ ਵੀ ਫੁੱਲ ਲੈਂਥ ਦਾ ਦੁਪੱਟਾ ਆਏਗਾ ਜੀ, ਪ੍ਰਿੰਟ ਆਏਗਾ ਨਾਲ ਦੁਪੱਟਾ। ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਜਾਓ ਜੀ, ਅਗਰ ਤੁਹਾਨੂੰ ਇਹ ਸੂਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਨੈਕ ਤੇ ਵੀ ਵਰਕ ਆਏਗਾ ਜੀ, ਫਲਾਵਰ ਬਣਾਏ ਹੋਏ ਨੇ ਜੀ, ਮਸ਼ੀਨ ਐਮਬਰਾਇਡਰੀ ਹੈ ਔਰ ਘੇਰੇ ਤੇ ਵੀ ਵਰਕ ਆਏਗਾ ਜੀ। ਸਾਈਡ ਤੇ ਬਾਜੂ ਦਾ ਕੱਪੜਾ ਹੈ, ਜਿਵੇਂ ਮਰਜ਼ੀ ਤੁਸੀਂ ਇਹਨੂੰ ਸੂਟ ਨੂੰ ਬਣਾ ਸਕਦੇ ਹੋ। ਰੇਟ ਰਹੇਗਾ ਜੀ ਇਹਦਾ ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਨੈਕਸਟ ਇਹਦਾ ਸੈਕਿੰਡ ਕਲਰ ਹੈ ਜੀ, ਸਕਾਈ ਬਲੂ ਜੀ ਟੋਨ ਦੇ ਵਿੱਚ ਹੈ। ਬਹੁਤ ਪਿਆਰਾ ਸ਼ੇਡ ਹੈ ਜੀ, ਗਰਮੀ ਦੇ ਵਿੱਚ ਹਲਕੇ ਹਲਕੇ ਸ਼ੇਡ ਵਧੀਆ ਲੱਗਦੇ ਨੇ। ਦੇਖੋ ਬਹੁਤ ਸੋਹਣਾ ਸ਼ੇਡ ਹੈ ਜੀ। ਪਿਓਰ ਕਾਟਨ ਸਟੱਫ ਸ਼ਰਟ ਦਾ, ਪਿਓਰ ਕਾਟਨ ਸਟੱਫ ਹੀ ਬਾਟਮ ਦਾ ਰਹਿਣ ਵਾਲਾ ਹੈ ਔਰ ਫਲਾਵਰ ਬਣੇ ਹੋਏ ਨੇ ਜੀ, ਨੈਕ ਲਾਈਨ ਬਣੀ ਹੋਈ ਹੈ, ਨੈਕ ਤੇ ਫਲਾਵਰ ਹੈ ਤੇ ਘੇਰੇ ਤੇ ਫਲਾਵਰ ਬਣੇ ਹੋਏ ਨੇ ਔਰ ਨਾਲ ਹੈਗਾ ਜੀ ਦੁਪੱਟਾ। ਰੇਟ ਰਹਿਣ ਵਾਲਾ ਜੀ ਉਹੀ ਸਾਢੇ ਚਾਰ ਸੌ ਰੁਪਏ ਰੇਟ ਰਹਿਣ ਵਾਲਾ ਜੀ ਇਹਦਾ।
ਇਹਦਾ ਸੈਕਿੰਡ ਕਲਰ ਸੀਗਾ ਜੀ। ਇਸ ਤੋਂ ਬਾਅਦ ਜੀ ਆਪਾਂ ਜਿਹੜਾ ਸੈਕਿੰਡ ਡਿਜ਼ਾਈਨ ਸੀਗਾ ਆਪਾਂ ਜਿਹੜਾ ਨੀਚੇ ਖੋਲਿਆ ਸੀ, ਇਹਦੇ ਨਾਲ ਆਪਣੇ ਕੋਲੇ ਕਾਫੀ ਮਤਲਬ ਕੁਆਂਟੀਟੀ ਦੇ ਵਿੱਚ ਸੂਟ ਮਿਲ ਜਾਣਗੇ। ਅਗਰ ਤੁਸੀਂ ਇੱਕ ਤੋਂ ਵੱਧ ਲੈਣਾ, ਇੱਕ ਤੋਂ ਵੱਧ ਵੀ ਲੈ ਸਕਦੇ ਹੋ। ਮੈਂ ਤਾਂ ਸਿਰਫ ਤੁਹਾਨੂੰ ਜੀ ਇਹ ਸਿਰਫ ਮਤਲਬ ਡਿਜ਼ਾਈਨ ਹੀ ਦਿਖਾਏ ਨੇ। ਨੈਕਸਟ ਜਿਹੜਾ ਇਹਦਾ ਹੈਗਾ ਜੀ ਕਲਰ, ਕਲਰ ਦੇਖੋ ਜੀ, ਬਿਲਕੁਲ ਇੰਗਲਿਸ਼ ਟੋਨ ਜੀ ਹੈ ਜੀ ਇਹ, ਜਿਵੇਂ ਅੱਜ ਕੱਲ੍ਹ ਕਲਰ ਚੱਲਦੇ ਨੇ, ਡੱਲ ਜਿਹਾ ਬੇਸ ਹੈ ਜੀ। ਕਲਰ ਬਹੁਤ ਸੋਹਣਾ ਹੈ ਗਰਮੀ ਦੇ ਵਿੱਚ ਪਾਉਣ ਲਈ ਹਲਕਾ ਜਿਹਾ। ਔਰ ਜਿਹੜੇ ਇਹਦਾ ਸਟੱਫ ਰਹਿਣ ਵਾਲਾ ਹੈ ਜੀ, ਸਾਰਾ ਕਾਟਨ ਹੈ। ਸ਼ਰਟ, ਬਾਟਮ, ਦੁਪੱਟਾ ਮਲਮਲ ਕਾਟਨ ਦਾ ਹੈ। ਸ਼ਰਟ, ਬਾਟਮ ਪਿਓਰ ਕਾਟਨ ਦਾ ਸਟੱਫ ਹੈ ਜੀ। ਗਰਮੀ ਦੇ ਵਿੱਚ ਵਧੀਆ ਹਲਕਾ ਜਿਹਾ ਸਟੱਫ ਹੈ ਜੀ ਪਾਉਣ ਦੇ ਲਈ। ਸਾਢੇ ਚਾਰ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੇਗਾ ਜੀ ਇਹ। ਔਰ ਨੈਕਸਟ ਜਿਹੜਾ ਡਿਜ਼ਾਈਨ ਦਿਖਾਇਆ ਸੀ ਮੈਂ ਤੁਹਾਨੂੰ, ਪ੍ਰਿੰਟਡ ਦਿਖਾਇਆ ਸੀ ਜੀ। ਪ੍ਰਿੰਟਡ ਸ਼ਰਟ ਹੈ, ਪਲੇਨ ਬਾਟਮ ਹੈ ਔਰ ਨਾਲ ਹੈਗਾ ਜੀ ਦੁਪੱਟਾ, ਪਿਓਰ ਕਾਟਨ ਦਾ ਹੈਗਾ ਜੀ ਦੁਪੱਟਾ। ਸ਼ਰਟ ਤੇ ਨੈਕਲਾਈਨ ਬਣੀ ਹੋਈ ਹੈ ਜੀ। ਸਾਰਿਆਂ ਦੇ ਉੱਤੇ ਥੋੜਾ ਥੋੜਾ ਕੁਝ ਵੀ ਕੰਮ ਕੀਤਾ ਹੋਇਆ ਜੀ, ਚਾਹੇ ਕੰਮ ਕੋਈ ਵੀ ਹੋਵੇ ਜਾਂ ਨੈਕ ਤੇ ਕੀਤਾ ਹੋਵੇ, ਘੇਰੇ ਤੇ ਕੀਤਾ ਹੋਵੇ, ਕੰਮ ਸਾਰਿਆਂ ਦੇ ਉੱਤੇ ਤੁਹਾਨੂੰ ਵਰਕ ਦਾ ਵਰਕ ਮਿਲੇਗਾ। ਮਤਲਬ ਐਦਾਂ ਦਾ ਕੋਈ ਵੀ ਪੀਸ ਨਹੀਂ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਬਿਨਾਂ ਪਲੇਨ ਜਿਹਾ ਹੋਵੇਗਾ ਜੀ। ਇਹਨਾਂ ਸੂਟਾਂ ਦੇ ਵਿੱਚ ਵਧੀਆ ਸਟੱਫ ਵੀ ਸੋਹਣਾ ਲੱਗਿਆ ਹੈ ਜੀ, ਵਰਕ ਵੀ ਵਧੀਆ ਕੀਤਾ ਹੋਇਆ, ਮਤਲਬ ਹਲਕਾ ਜਿਹਾ ਸਟੱਫ ਹੈ ਜੀ। ਤੁਸੀਂ ਰੂਟੀਨ ਵੇਅਰ ਜਿਵੇਂ ਮਰਜ਼ੀ ਸੂਟ ਪਾ ਸਕਦੇ ਹੋ। ਸਾਢੇ ਚਾਰ ਸੌ ਰੁਪਏ ਇਹਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ, ਲੇਸਿਸ ਵਗੈਰਾ ਸਭ ਕੁਝ ਅਵੇਲੇਬਲ ਹੈ। ਸਾਢੇ ਚਾਰ ਸੌ ਸੂਟ ਦਾ ਪ੍ਰਾਈਸ ਹੈ ਜੀ। ਸਿੰਪਲ ਵਿਦਆਊਟ ਲਾਈਨਿੰਗ ਜਿਹੜਾ ਸੂਟ ਇਹ ਬਣ ਕੇ ਰੈਡੀ ਹੋਊਗਾ। ਤੁਸੀਂ ਸਾਡੇ ਤੋਂ ਹੀ ਬਣਵਾ ਕੇ ਮੰਗਾ ਸਕਦੇ ਹੋ ਜਾਂ ਫਿਰ ਐਦਾਂ ਹੀ ਮੰਗਵਾ ਸਕਦੇ ਹੋ, ਤੁਹਾਡੀ ਚੁਆਇਸ ਹੈ ਜੀ ਉਹ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸੂਟ ਲੈ ਸਕਦੇ ਹੋ। ਅਗਰ ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਚੰਗਾ ਲੱਗਦਾ ਜੀ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਔਰ ਸਾਨੂੰ ਵੀ ਸੇਵਾ ਦਾ ਮੌਕਾ ਦਿਓ ਜੀ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।